ਤੇ ਅੱਜ ਸਰ ਮੇਰਾ ਭਾਈਵਾਲ ਹੈਗਾ ਪ੍ਰਵੀਨ ਅਗਰਵਾਲ, ਜਿਹਨੂੰ ਗੁਪਤਾ ਹੈਗਾ, ਪ੍ਰਵੀਨ ਗੁਪਤਾ, ਇਹ ਸਾਡੇ ਪੁਰਾਣੇ ਵਾਕਫ ਹੈਗੇ ਆ, ਸੇਮ ਲਾਈਨ 'ਚ ਇੰਡਸਟਰੀ 'ਚ ਹੈਗੇ ਆ। ਤੇ ਅੱਜ ਤੋਂ 2 ਸਾਲ ਪਹਿਲਾਂ ਮੇਰੇ ਨਾਲ ਇਕੱਠੇ ਅਸੀਂ ਜ਼ਮੀਨ ਦਾ ਕੰਮ ਸ਼ੁਰੂ ਕੀਤਾ ਸਾਊਥ ਸਿਟੀ। ਉਸ 'ਚ ਇਹਨੇ ਲੈਣ 'ਚ ਵੀ ਗੜਬੜ ਕੀਤੀ ਮੇਰੇ ਨਾਲ ਤੇ ਵੇਚਣ ਵੇਲੇ ਵੀ ਗੜਬੜ ਕੀਤੀ। ਉਸ ਤੋਂ ਬਾਅਦ ਪਤਾ ਲੱਗਦਾ ਪਿਆ ਇਹ ਵਿਚਕਾਰ ਲੋਕਾਂ ਦੇ ਜਿਹੜੇ ਪ੍ਰੋਜੈਕਟ ਹੁੰਦੇ ਉਸ 'ਚ ਸਮਾਨ ਚੱਕ ਕੇ ਅਗਲੇ ਨੂੰ ਬਲੈਕਮੇਲ ਕਰਦਾ। ਜਦ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਇੱਦਾਂ, ਮੈਨੂੰ ਮਨਾ ਕਰਤਾ, ਮੈਂ ਇਹ ਕੰਮ 'ਚ ਨਹੀਂ ਆਉਣਾ, ਇਸ 'ਚ ਆਪਣੀ ਸ਼ਹਿਰਦਾਰੀ ਹੈ, ਆਪਣਾ ਬਦਨਾਮੀ ਨਹੀਂ ਕਰਨੀ। ਪਰ ਇਹ ਕਹਿੰਦਾ ਤੈਨੂੰ ਨਹੀਂ ਪਤਾ, ਤੂੰ ਚੁੱਪ ਰਹਿ, ਮੈਂ ਆਪੇ ਦੇਖ ਲੂੰਗਾ। ਮੈਨੂੰ ਕਹਤਾ ਮੈਂ ਅੱਜ ਤੋਂ ਬਾਅਦ ਇਸ 'ਚ ਕੋਈ ਨਹੀਂ ਕਰਨਾ ਤੇ ਮੇਰਾ ਅਕਾਊਂਟ ਕਰ ਦਿਓ। ਇਹਨੇ ਉਸ ਤੋਂ ਬਾਅਦ ਇਹ ਕੰਮ 'ਚ ਲੱਗਿਆ ਰਿਹਾ ਤੇ ਇਹ ਮੇਰਾ ਤੇ ਸਾਡੀ ਫੈਮਿਲੀ ਦਾ ਨਾਮ ਯੂਜ਼ ਕਰਦਾ ਰਿਹਾ, ਜਦ ਕਿ ਅਸੀਂ ਕੋਈ ਇੱਦਾਂ ਦਾ ਅੱਗੇ ਉਸ ਤੋਂ ਬਾਅਦ ਰੋਕਤਾ ਸੀ। ਇਹਨੇ ਕੇਬੀ ਵਾਲਿਆਂ ਨੂੰ, ਇਨਫਰਾਟੈਕ ਵਾਲਿਆਂ ਨੂੰ ਤੇ ਉਮਬੇਰਾ ਤੇ ਉਸ ਤੋਂ ਇਲਾਵਾ ਹੋਰ ਵੀ ਬੰਦਿਆਂ ਨਾਲ ਇੱਦਾਂ ਦਾ ਕੀਤਾ ਤੇ ਇਸ 'ਚ ਲੱਗਿਆ ਰਿਹਾ। ਹੁਣ ਉਸ ਤੋਂ ਬਾਅਦ ਜਦ ਪਤਾ ਲੱਗਦਾ ਪਿਆ ਹਿਸਾਬ 'ਚ ਫਰਕ ਆਇਆ ਪਿਆ ਤੇ ਉਹ ਕਰਨ 'ਤੇ ਨਹੀਂ ਆ ਰਿਹਾ। ਇਹ ਇਸ ਤੋਂ ਬਾਅਦ ਇੱਥੇ ਤੱਕ ਤਾਂ ਇਹ ਰੁਕਿਆ ਨਹੀਂ। ਇਹਨੇ ਕੁਛ ਮਹੀਨੇ ਪਹਿਲਾਂ, ਪੰਜਵੇਂ ਛੇ ਮਹੀਨੇ ਮੇਰੇ ਕੋਈ ਪ੍ਰੋਪਰਟੀ ਪੇਪਰ ਸੀਗੇ, ਉਹ ਇੱਕ ਮੋਹਾਲੀ ਦੇ ਬਿਲਡਰ ਨੂੰ ਹੈਂਡਓਵਰ ਕਰਕੇ ਉਹਨੂੰ ਮੇਰੇ ਮਗਰ ਲਗਵਾਤਾ ਤੇ ਉਹ ਸਾਡੀ ਫੈਮਿਲੀ 'ਤੇ ਕਿਹੋ ਜਿਹਾ ਥ੍ਰੈਟ ਹੈ, ਜੇ ਸਾਨੂੰ ਕੁਛ ਹੁੰਦਾ ਉਸ 'ਚ ਉਹ ਮੋਹਾਲੀ ਦਾ ਬਿਲਡਰ ਤੇ ਪ੍ਰਵੀਨ ਅਗਰਵਾਲ ਹੋਏਗਾ। ਇਹਨਾਂ ਨੇ ਇੱਥੇ ਤੱਕ ਕਿਹਾ ਤੇਰੇ 'ਤੇ ਝੂਠੇ ਪਰਚੇ ਕਰਵਾ ਕੇ ਅਸੀਂ ਤੁਹਾਡੇ ਤੋਂ ਸਾਈਨ ਕਰਵਾ ਲੈਣੇ ਆ ਡਾਕੂਮੈਂਟਸ, ਜਾਂ ਕਰ ਦਿਓ ਜੇ ਬਚਣਾ ਚਾਹੁੰਦੇ ਹੋ।
ਇਹ ਪ੍ਰਵੀਨ ਅਗਰਵਾਲ ਕਿਹੜੇ ਹੈ?
ਇਹ ਪ੍ਰਵੀਨ ਅਗਰਵਾਲ, ਪ੍ਰਵੀਨ ਗੁਪਤਾ, ਐਮਕੇ ਅਗਰਵਾਲ ਹੌਜ਼ਰੀ ਵਾਲੇ ਹੈ, ਇਹ ਸਾਊਥ ਸਿਟੀ ਰਹਿੰਦੇ ਹੈ।
ਜੀ, ਜਿਹੜੀ ਇਹ ਜ਼ਮੀਨ ਤੁਸੀਂ ਕਹਿ ਰਹੇ ਹੋ ਖਰੀਦੀ ਵੇਚੀ ਗਈ ਸੀਗੀ?
ਇਹ ਈਸੇਵਾਲ ਦੀ ਹੈ ਸਰ।
ਅੱਛਾ ਜੀ, ਕਿੰਨੀ ਕੁ ਜ਼ਮੀਨ ਸੀਗੀ?
ਤਕਰੀਬਨ 7.5 ਏਕੜਸ।
ਤੇ ਤੁਹਾਨੂੰ ਕਦੋਂ ਕਿੱਦਾਂ ਪਤਾ ਲੱਗਿਆ ਕਿ ਤੁਹਾਡੇ ਨਾਲ ਠੱਗੀ ਹੋ ਗਈ ਹੈ?
ਸਰ, ਗੱਲਾਂ ਤਾਂ ਬਾਜ਼ਾਰ ਛੁਪਦੀਆਂ ਥੋੜ੍ਹੀਆਂ, ਜੇ ਕੋਈ ਤੁਸੀਂ ਗਲਤ ਕੰਮ ਕਰੋਗੇ ਉਹ ਬਾਹਰ ਆ ਹੀ ਜਾਂਦਾ, ਅੱਜ ਨਹੀਂ ਸਵੇਰੇ ਆ ਹੀ ਜਾਂਦਾ।
ਨਹੀਂ, ਬਿਲਕੁਲ ਠੀਕ ਹੈ, ਪਰ ਤੁਹਾਨੂੰ ਕਿੰਨੀ ਕੁ ਦੇਰ ਬਾਅਦ ਪਤਾ ਲੱਗਿਆ ਤੁਹਾਡੇ ਨਾਲ ਠੱਗੀ ਹੋ ਗਈ?
ਸਰ, ਕੁਛ ਹਫ਼ਤੇ ਪਹਿਲਾਂ ਮੈਨੂੰ ਕੰਪਲੇਂਟ ਇਹਨਾਂ ਨੇ ਹੋਈ ਸੀਗੀ ਸੀਪੀ ਆਫਿਸ, ਉਸ 'ਚੋਂ ਆਂਦਾ ਪਿਆ ਤੇ ਉੱਥੋਂ ਗੱਲਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ ਵੀ ਇਹਨੇ ਜੋ ਕੀਤਾ ਹੈਗਾ ਤੇ ਇਹਨਾਂ ਨੇ ਕੇਬੀ ਵਾਲਿਆਂ ਤੋਂ ਪੈਸੇ ਲੈ ਕੇ ਉਹਨਾਂ ਦੀ ਰਜਿਸਟਰੀ ਨਹੀਂ ਕਰਾਈ, ਜਦਕਿ ਮੈਂ ਕਈ ਵਾਰ ਇਹਨਾਂ ਨੂੰ ਕਿਹਾ ਜਦ ਆਪਾਂ ਪੈਸੇ ਲੈ ਚੁੱਕੇ ਹਾਂ, ਤੁਸੀਂ ਉਹਨਾਂ ਦੀ ਰਜਿਸਟਰੀ ਕਿਉਂ ਨਹੀਂ ਕਰਵਾਉਂਦੇ? ਕਹਿੰਦੇ ਤੂੰ ਛੱਡ, ਤੂੰ ਬੱਚਾ, ਤੈਨੂੰ ਨਹੀਂ ਪਤਾ, ਮੈਂ ਆਪੇ ਦੇਖ ਲੂੰਗਾ। ਇਹਨਾਂ ਦੇ ਲਿੰਕ ਉੱਤੇ ਤੱਕ, ਅਫਸਰਾਂ ਤੱਕ ਤੇ ਪੋਲੀਟੀਸ਼ੀਅਨਸ ਤੱਕ ਹੈਗੇ ਆ।
ਜੀ, ਤੇ ਤੁਸੀਂ ਇਸ ਮਾਮਲੇ 'ਚ ਕੋਈ ਪੁਲਿਸ ਕੰਪਲੇਂਟ, ਜਿਵੇਂ ਤੁਹਾਡੇ ਨਾਲ ਠੱਗੀ ਹੋਈ?
ਸਰ, ਮੈਨੂੰ ਪੁਲਿਸ ਤਾਂ ਮੈਂ ਆਪ ਉਹਨਾਂ ਨੇ ਬੁਲਾਇਆ ਸੀਗਾ ਪੁਲਿਸ ਥਾਣੇ 'ਚ ਤੇ ਉੱਥੇ ਜਾ ਕੇ ਮੈਂ ਬਿਆਨ ਦੇ ਕੇ ਆਇਆ ਮਾਲਕ ਨੂੰ। ਇਹ ਸਰ ਕੀ ਨਾਮ ਹੈ, ਜਿਹੜਾ ਹੈਗਾ ਆਪਣਾ ਕਿ ਉੱਧਰ ਜਾਂਦੇ ਨਾ ਕੇਵੀਐਮ ਸਕੂਲ ਦੇ ਸਾਹਮਣੇ ਜਾਂ ਉਹਨੂੰ ਕੀ ਕਹਿੰਦੇ ਆ, ਪੁਲਿਸ ਲਾਈਨ ਦੇ ਵਿੱਚ ਸਰ।
ਅੱਛਾ, ਤੇ ਕਿੰਨੀ ਕੁ ਦੇਰ ਪਹਿਲਾਂ ਤੁਹਾਨੂੰ ਬੁਲਾਇਆ ਗਿਆ ਸੀ ਪੁਲਿਸ ਵੱਲੋਂ?
1.5-2 ਹਫ਼ਤੇ ਪਹਿਲਾਂ ਉਹਨੇ ਫੋਨ ਆਉਣੇ ਸ਼ੁਰੂ ਹੋਏ ਸਰ। ਉਸ ਤੋਂ ਬਾਅਦ ਪਤਾ ਲੱਗਦਾ ਪਿਆ ਇਹਨਾਂ ਨੂੰ ਕਈ ਵਾਰ ਕਿਹਾ ਵੀ ਰਜਿਸਟਰੀ ਉਹਨਾਂ ਦੀ ਕਰਾ ਦਿਓ, ਪਰ ਇਹ ਨਾ ਤਾਂ ਇਹ ਉਹਨਾਂ ਤੋਂ ਵੀ ਪੈਸੇ ਲੈ ਲਏ ਤੇ ਮੇਰੇ ਤਾਂ ਆਉਣ ਵਾਲੀ ਸਾਰੀ ਗੱਲ ਤਾਂ ਸਾਹਮਣੇ ਹੀ ਹੈ।
ਤੁਹਾਡੇ ਵੀ ਪੈਸੇ ਲੱਗ ਗਏ ਤੇ ਉੱਧਰ ਰਜਿਸਟਰੀ ਵੀ ਨਹੀਂ ਕਰਾ ਰਹੇ ਤੁਸੀਂ?
ਜੀ, ਹਾਂਜੀ, ਉਹ ਨਹੀਂ ਕਰਵਾ ਰਹੇ ਸਰ।
ਤੇ ਇਹ ਟੋਟਲ ਮਿਲਾ ਕੇ ਜਿਵੇਂ ਤੁਸੀਂ ਕਿਹਾ ਕਿ ਮੈਨੂੰ ਪੁਲਿਸ 'ਚ ਆ ਕੇ ਪਤਾ ਲੱਗਿਆ, ਤੇ ਕਿੰਨੇ ਕੁ ਦੀ ਠੱਗੀ ਦਾ ਅੰਦਾਜ਼ਾ ਪਤਾ ਲੱਗਿਆ?
ਕਰੋੜਾਂ 'ਚ ਹੈ ਸਰ।
ਕਰੋੜਾਂ 'ਚ ਜਿਵੇਂ ਇੱਦਾਂ ਨਾ ਸਰ, ਕਰੋੜ ਇੱਕ ਵੀ ਹੁੰਦਾ ਤੇ ਕਰੋੜ 100 ਵੀ ਹੁੰਦਾ।
ਨਹੀਂ, ਇੱਕ ਇੱਕ ਨਹੀਂ, ਕਈ ਚੀਜ਼ਾਂ ਹੁੰਦੀਆਂ ਸਰ ਕਰੋੜ 'ਚ ਹੈ।
ਤੁਸੀਂ ਜਦ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਰਿਟਨ?
ਸਰ, ਉਹ ਰਿਟਨ 'ਚ ਜਿਹੜੀ ਉਹ ਕੈਲਕੂਲੇਟ ਕਰਕੇ ਐਗਜ਼ੈਕਟ ਆ ਰਹੀ ਹੈ ਨਾ, ਕਿਉਂਕਿ
ਫਿਰ ਵੀ ਅੰਦਾਜ਼ਾ 10-20 ਕਰੋੜ ਹੈਗੀ ਹੈ?
ਹਾਂਜੀ।
ਓਕੇ ਜੀ। ਤੇ ਹੁਣ ਜਿਹੜਾ ਇਹ ਸਾਰਾ ਮਾਮਲਾ ਹੈ, ਜਿਵੇਂ ਤੁਹਾਨੂੰ ਪਤਾ ਲੱਗਿਆ, ਤੁਸੀਂ ਇਹਨਾਂ 'ਚ ਇੱਕ ਦੋਵਾਂ ਦਾ ਨਾਮ ਵੀ ਲਿੱਤਾ, ਕੇਬੀ ਵਾਲਿਆਂ ਦਾ ਵੀ, ਉਮਬੇਰਾ ਵਾਲਿਆਂ ਦਾ, ਉਹਨਾਂ ਦਾ ਇਹਦੇ ਨਾਲ ਤੁਹਾਡੀ ਠੱਗੀ ਨਾਲ ਕੀ ਲਿੰਕ ਹੈ?
ਸਰ, ਕੇਬੀ ਵਾਲਿਆਂ ਨੂੰ ਤਾਂ ਇਹਨਾਂ ਨੇ ਜ਼ਮੀਨ ਵੇਚੀ ਹੋਈ ਹੈ। ਉਮਬੇਰਾ
ਜਿਹੜੀ ਜ਼ਮੀਨ ਤੁਸੀਂ ਦੋਨਾਂ ਨੇ ਇਕੱਠੇ ਰਲ ਕੇ ਖਰੀਦੀ ਹੈ, ਉਹ ਕੇਬੀ ਵਾਲਿਆਂ ਨੂੰ ਵੇਚੀ ਹੈ?
ਇਹਨੇ ਕੇਬੀ ਵਾਲਿਆਂ ਨੂੰ ਵੇਚੀ ਤੇ ਉਹਨਾਂ ਨੂੰ ਰਜਿਸਟਰੀ ਨਹੀਂ ਕਰਵਾਈ।
ਅੱਛਾ, ਕੇਬੀ ਵਾਲਿਆਂ ਤੋਂ ਵੀ ਪੈਸੇ ਲੈ ਲਏ, ਤੁਹਾਡੇ ਵਾਲੀ ਜ਼ਮੀਨ ਜਿਹੜੀ ਤੁਸੀਂ ਸਾਂਝੀ ਰਲ ਕੇ ਖਰੀਦੀ, ਕੇਬੀ ਵਾਲਿਆਂ ਨੂੰ ਵੇਚੀ, ਪਰ ਉਹਨਾਂ ਨੂੰ ਰਜਿਸਟਰੀ ਨਹੀਂ ਕਰਾਈ, ਉਹਨਾਂ ਤੋਂ ਵੀ ਪੈਸੇ ਲੈ ਲਏ ਤੇ ਇੱਧਰੋਂ ਤੁਹਾਡੇ ਲੋਕਾਂ ਦੇ ਜਿਹੜੇ ਇਕੱਠੇ ਲੱਗੇ ਹੋਏ ਆ ਉਹ ਵੀ ਹੈ, ਤੇ ਤੁਸੀਂ ਕਹਿ ਰਹੇ ਹੋ ਤੁਹਾਡਾ ਹਿਸਾਬ ਨਹੀਂ ਕੀਤਾ ਜਾ ਰਿਹਾ?
ਨਹੀਂ ਹੋ ਰਿਹਾ ਸਰ।
ਅਪਰੋਕਸੀਮੇਟਲੀ ਮਤਲਬ ਜੇ ਗੱਲਬਾਤ ਕਰੀਏ ਤਾਂ ਤੁਸੀਂ ਕਿੰਨੇ ਕੁ ਪੈਸੇ ਲਗਾਏ ਹੋ? ਮੈਂ ਇਹ ਨਹੀਂ ਕਹਿੰਦਾ ਠੱਗੀ ਦੇ ਲਗਾਏ, ਕਿੰਨੇ ਕੁ ਹੋਏ?
ਸਰ, ਉਹ ਸਾਰੀ ਕੰਪਲੇਂਟ ਦਿੱਤੀ ਹੋਈ ਹੈ, ਉਸ 'ਚ ਤੁਹਾਨੂੰ।
ਤੇ ਇਹ ਜਿਹੜਾ ਕੰਪਲੇਂਟ ਦਿੱਤੀ ਨੂੰ ਕਿੰਨੀ ਕੁ ਦੇਰ ਹੋ ਗਈ?
15 ਕੁ ਦਿਨ ਤੋਂ ਹੋ ਗਏ ਹੈ।
ਤੇ ਉੱਥੇ ਤੁਹਾਡੀ FIR ਵਗੈਰਾ ਨਹੀਂ ਹੋ ਰਹੀ?
ਸਰ, ਉਸ 'ਚ ਹਾਲੇ ਨਹੀਂ ਕੋਈ ਕਾਰਵਾਈ ਹੋਈ ਤੇ।
ਉਹ ਕਿਉਂ? ਮਤਲਬ ਕਿਉਂਕਿ ਕੰਪਲੇਂਟ ਦਿੱਤੀ ਹੋਈ ਹੈ ਤੇ ਜਦ ਜਾਂਚ ਹੋਈ ਹੋਣੀ, ਤੁਸੀਂ ਕਹਿ ਰਹੇ ਹੋ
ਇਹਨਾਂ ਦੀ ਸਰ ਉੱਤੇ ਇਹਦੀ ਜਿਹੜੀ ਹੈਗੀ ਹੈ ਅਪਰੋਚ, ਤੁਹਾਨੂੰ ਮੈਂ ਦੱਸ ਹੀ ਰਿਹਾ ਹੈਗਾ, ਉੱਤੇ ਤੱਕ ਇਹ ਜਿੱਦਾਂ ਇਹਨੇ ਇਹ ਜਿੱਦਾਂ ਕਰਦਾ।
ਨਿੱਪੀ ਜੀ, ਤੁਸੀਂ ਵੀ ਸ਼ਹਿਰ ਦੇ ਨਾਮੀ ਫੈਮਿਲੀ ਚੋਂ, ਤੁਹਾਡਾ ਬਹੁਤ ਨਾਮ ਹੈ। ਜੇ ਉਹਨਾਂ ਦਾ ਨਾਮ ਹੈ ਤਾਂ ਤੁਹਾਡਾ ਵੀ ਨਾਮ ਹੈ।
ਸਰ ਜੀ, ਨਾਮ ਦਾ ਤਾਂ ਮੈਂ ਤੁਹਾਨੂੰ ਦੱਸੀ ਤਾਂ ਜਾਂਦਾ, ਮੇਰੇ ਡਾਕੂਮੈਂਟਸ ਇੱਕ ਮੋਹਾਲੀ ਦੇ ਬਿਲਡਰ ਨੂੰ ਦੇ ਕੇ ਅੱਜ 3.5-4 ਮਹੀਨਿਆਂ ਤੋਂ ਮੈਨੂੰ ਇੰਨਾ ਟੌਰਚਰ ਕੀਤਾ ਜਾ ਰਿਹਾ। ਕਈ ਵਾਰ ਤਾਂ ਇਦਾਂ ਹੁੰਦਾ ਵੀ ਮਨ ਕਰਦਾ ਕਿਤੇ ਕੁਝ ਕਰ ਹੀ ਨਾ ਬੈਠਾ। ਮਤਲਬ ਇੰਨਾ ਮੈਨੂੰ ਹਰਾਸ ਕੀਤਾ ਜਾ ਰਿਹਾ। ਮੈਂ ਤੁਹਾਨੂੰ ਅੱਜ ਸਾਫ਼ ਕਹਿੰਦਾ, ਜੇ ਸਾਨੂੰ ਤੇ ਸਾਡੀ ਫੈਮਿਲੀ ਨੂੰ ਕੁਝ ਹੁੰਦਾ ਜਾਂ ਕੋਈ ਝੂਠੇ ਪਰਚਿਆਂ 'ਚ ਹੋਇਆ ਜਾਂਦਾ, ਉਸ 'ਚ ਇਹ ਪ੍ਰਵੀਨ ਗੁਪਤਾ ਤੇ ਨਾਲ ਮੋਹਾਲੀ ਦਾ ਬਿਲਡਰ ਸੁਮਿਤ ਜਿੰਦਲ ਜ਼ਿੰਮੇਵਾਰ ਹੈ। ਜੇ ਸਾਡੀ ਫੈਮਿਲੀ ਨੂੰ ਕੁਝ ਵੀ ਹੁੰਦਾ, ਇਹ ਜੋ ਸਾਡੇ ਨਾਲ ਜਿੰਨਾ ਇਹ ਟੌਰਚਰ ਕਰ ਰਿਹਾ, ਇਹ ਇੱਥੇ ਹੀ ਨਹੀਂ ਹਟਦਾ ਪਿਆ ਸਰ। ਇੰਨੇ ਪਿਛਲੇ ਸਾਲ ਰਥ ਯਾਤਰਾ 'ਚ ਜੋ ਕੀਤਾ ਉਹ ਤੁਸੀਂ ਚੈੱਕ ਕਰੋ, 11 ਲੱਖ ਸਾਡੀ ਫੈਮਿਲੀ ਨੇ ਦਿੱਤਾ, ਬਾਕੀ ਲੋਕਾਂ ਤੋਂ ਇਕੱਠੇ ਕਰਕੇ ਦਿੱਤੇ ਗਏ ਤੇ ਟੋਟਲ ਵੱਡੀ ਫਿਗਰ ਗਈ ਹੈ, ਉਸ 'ਚ ਤੁਸੀਂ ਚੈੱਕ ਕਰਾਓ ਕੀ ਹੋਇਆ।
ਸਰ, ਲੁਧਿਆਣੇ 'ਚ ਤਾਂ ਬਹੁਤ ਸਾਰੀ ਰਥ ਯਾਤਰਾ ਹੁੰਦੀ।
ਸਰ, ਇਹ ਤਿਰੂਪਤੀ ਬਾਲਾਜੀ ਰਥ ਯਾਤਰਾ ਜੀ।
ਜੀ, ਉਹਦੇ ਵਿੱਚ ਹੋਇਆ?
ਹਾਂਜੀ ਸਰ।
ਤੇ ਉਦੋਂ ਤੁਹਾਨੂੰ ਨਹੀਂ ਪਤਾ ਲੱਗਿਆ ਕਿ ਇਦਾਂ ਹੋ ਗਿਆ?
ਸਰ, ਇੱਕ ਇਹਦੇ ਨਾਲ ਇੰਨਾ ਪੁਰਾਣਾ ਲਿੰਕ ਸੀ, ਉਸੀ 'ਚ ਇਹਨੇ ਲੈ ਕੇ ਸਾਨੂੰ
ਮਤਲਬ ਪੁਰਾਣਾ ਫੈਮਿਲੀ ਰਿਲੇਸ਼ਨ ਹੈ, ਬਿਜ਼ਨਸ ਰਿਲੇਸ਼ਨ ਹੈ?
ਸਰ, ਫੈਮਿਲੀ ਰਿਲੇਸ਼ਨ ਵੀ ਹੈ, ਬਿਜ਼ਨਸ ਰਿਲੇਸ਼ਨ ਵੀ ਹੈ।
ਅੱਛਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ, ਮੈਂ ਤੁਹਾਨੂੰ ਆਹੀ ਕਹਿੰਦਾ, ਜੋ ਮੈਂ ਰਿਪੀਟ ਕਰਦਾ, ਜੇ ਇਹ ਝੂਠੇ ਪਰਚੇ ਕਰਾਉਣ ਤੇ ਤੁਰੇ ਹੋਏ ਆ, ਜੇ ਸਾਨੂੰ ਕੁਝ ਹੁੰਦਾ ਤੇ ਇਹ ਦੋ ਬੰਦੇ ਜ਼ਿੰਮੇਵਾਰ ਹੋਣਗੇ।
ਪੁਲਿਸ ਕਮਿਸ਼ਨਰ ਜੀ ਨਾਲ?
ਕੰਪਲੇਂਟ ਕੀਤੀ ਹੈ ਤੁਸੀਂ ਪੁਲਿਸ?
ਹਾਂਜੀ ਸਰ, ਦੇ ਚੁੱਕੇ ਸਰ, ਸਭ ਜਗ੍ਹਾ ਦੇ ਚੁੱਕੇ, ਹਿਊਮਨ ਰਾਈਟ ਸਭ ਜਗ੍ਹਾ ਅਸੀਂ ਕੰਪਲੇਂਟ ਭੇਜ ਚੁੱਕੇ ਹਾਂ। ਇਹਨਾਂ ਦਾ 6ਵੇਂ ਮਹੀਨੇ ਤੇ ਸਾਡੇ ਤੇ ਇਹੋ ਜਿਹਾ ਟੌਰਚਰ, ਮੈਂ ਇਹੀ ਕਹਿ ਸਕਦਾ ਵੀ ਜਿਸ ਇਸ ਦੌਰਾਨ 'ਚ ਮੈਂ ਨਿਕਲਦਾ ਪਿਆ, ਇਹ ਮੇਰੇ ਜ਼ਿੰਦਗੀ ਦਾ ਸਭ ਤੋਂ ਮਾੜਾ ਟਾਈਮ 'ਚ ਇਹਨੇ ਮੈਨੂੰ ਕੱਢਦਾ ਪਿਆ। ਮਤਲਬ ਮੈਂ ਨਾ ਪੁੱਛੋ ਸਰ, ਬਸ ਕੀ ਤੁਹਾਨੂੰ ਮੈਂ ਦੱਸਾਂ ਜਿਸ ਦੌਰਾਨ 'ਚ ਮੈਂ ਨਿਕਲ ਰਿਹਾ।
ਤੁਸੀਂ ਕਹਿ ਰਹੇ ਹੋ ਮੋਹਾਲੀ ਦੇ ਬਿਲਡਰ ਨੂੰ ਤੁਹਾਡੇ ਡਾਕੂਮੈਂਟ ਦਿੱਤੇ, ਤਾਂ ਪਰ ਡਾਕੂਮੈਂਟ ਤੁਹਾਡੇ ਹੈ, ਤੁਹਾਡੇ ਨਾਮ ਤੇ ਹੈ, ਉਹਦੇ ਨਾਲ?
ਸਰ, ਸਿੱਧਾ ਥ੍ਰੈਟ ਹੈ, ਤੁਹਾਡੇ ਤੇ ਹੋਊਗਾ, ਨਹੀਂ ਤਾਂ ਸਾਈਨ ਕਰ ਦਿਓ।
ਨਹੀਂ, ਕਿਉਂ ਸਾਈਨ ਕਰ ਦੋ? ਕੋਈ ਉਹਦੇ ਵਿੱਚ ਕੋਈ ਕੀ ਹੈ? ਇੱਕ ਜ਼ਮੀਨ ਤੁਸੀਂ ਖਰੀਦ ਲਈ, ਮੋਹਾਲੀ ਦਾ ਬਿਲਡਰ ਨਾਲ ਉਹਦਾ ਲਿੰਕ
ਸਰ, ਜਿਹੜੇ ਮੈਂ ਡੀਲਰ ਤੋਂ ਖਰੀਦੀ ਸੀ, ਉਸ ਤੇ ਡੀਲਰ ਦੇ ਕਹਿੰਦਾ ਮੈਂ ਤੁਹਾਡੇ ਤੋਂ ਇੱਕ ਸਾਲ ਪਹਿਲਾਂ ਕੋਈ ਟਰਮ ਸ਼ੀਟ ਕੀਤੀ ਹੋਈ ਹੈ। ਇੱਕ ਬ੍ਰੋਕਰ ਕੱਲ ਨੂੰ ਕਹੇ ਮੈਂ ਪੰਜਾਬ ਦੀ ਸਾਰੀ ਐਮਓਯੂ ਕਰਕੇ ਤੁਹਾਨੂੰ ਦੇ ਦਿੰਦਾ, ਤਾਂ ਸਰ ਪੁਲਿਸ ਸਾਰਿਆਂ ਨੂੰ ਬੁਲਾਉਣ ਲੱਗ ਪੂਗੀ।
ਬਿਲਕੁਲ ਠੀਕ ਹੈ ਜੀ। ਨਹੀਂ, ਫਿਰ ਤੁਸੀਂ ਕੁਐਸਚਨ ਕਿਹਦੇ ਤੇ ਕਰ ਰਹੇ ਹੋ? ਪੁਲਿਸ ਤੇ ਕਰ ਰਹੇ ਹੋ ਜਾਂ
ਸਰ ਜੀ, ਇਹੋ ਹੀ ਲੱਗੇ ਹੋਏ ਆ, ਇਹ ਆਪਣੀ ਅਪਰੋਚ ਦਾ ਗਲਤ ਮਿਸਯੂਜ਼ ਕਰਦੇ ਪਏ ਆ ਤੇ ਮਤਲਬ ਤੰਗ ਕਰ ਰਹੇ, ਹਰਾਸ ਕਰ ਰਹੇ ਆ।
ਤੇ ਮੋਹਾਲੀ ਦੇ ਬਿਲਡਰ ਨੂੰ ਤੁਸੀਂ ਪੁੱਛਿਆ ਨਹੀਂ ਕਿ ਭਾਈ ਜਿਹੜੇ
ਉਹਦੇ ਨਾਲ ਸਰ ਦੋ ਵਾਰ ਮੀਟਿੰਗ ਹੋਈ ਹੈ। ਮਤਲਬ ਇਹ ਕਹਿੰਦਾ ਹੈ।
ਨਹੀਂ, ਮੈਂ ਇੱਕ ਚੀਜ਼ ਸਮਝਣਾ ਚਾਹੁੰਦਾ ਹੈ, ਤੁਸੀਂ ਇੱਕ ਜ਼ਮੀਨ ਖਰੀਦ ਲਈ, ਮੋਹਾਲੀ ਦਾ ਇੱਕ ਬਿਲਡਰ ਹੈ, ਉਹਨੂੰ ਤੁਹਾਡੀ ਜ਼ਮੀਨ ਨਾਲ ਲੈਣਾ ਦੇਣਾ ਕੀ ਹੈ? ਉਹ ਕਿਉਂ ਖਰੀਦਣਾ ਚਾਹੁੰਦਾ?
ਉਹ ਕਹਿੰਦਾ ਪਿਆ ਜੀ ਮੈਂ ਤੁਹਾਡੇ ਤੋਂ ਇੱਕ ਸਾਲ ਪਹਿਲਾਂ ਮੈਡਮ ਨਾਲ ਜਿਹੜੀ ਜਿੰਨੇ ਕੀਤੀ ਸੀਗੀ।
ਮੈਡਮ ਨਾਲ?
ਇਹ ਲੋਕਲ ਮੈਡਮ ਹੈ।
ਕੀ ਨਾਮ?
ਪੂਨਮ ਮੈਡਮ। ਉਹਦੇ ਨਾਲ ਮੈਂ ਟਰਮ ਸ਼ੀਟ ਕੀਤੀ ਹੈ, ਜਦ ਕਿ ਇੱਕ ਬ੍ਰੋਕਰ ਦਾ।
ਕਿਹੜੀ ਫਰਮ ਆਈ ਹੈ ਪੂਨਮ ਮੈਡਮ?
ਇਹ ਹੈਗੇ ਨਗੇਸ਼।
ਨਗੇਸ਼ ਚੌਧਰੀ ਵਾਲੇ, ਪੂਨਮ ਮਹਿਰਾ ਜੀ?
ਹਾਂਜੀ।
ਤੇ ਪੂਨਮ ਮਹਿਰਾ ਜੀ ਨਾਲ ਉਹ ਕੀ ਕਹਿੰਦੇ, ਅਸੀਂ ਪਹਿਲਾਂ ਦੀ ਖਰੀਦੀ ਹੋਈ ਹੈ?
ਖਰੀਦੀ ਨਹੀਂ ਸਰ, ਇੱਕ ਟਰਮ ਸ਼ੀਟ ਕੀਤੀ ਹੈ। She is not the owner of land. ਉਹ ਓਨਰ ਨਹੀਂ ਹੈ ਔਰ ਇਹਦੇ ਡਾਕੂਮੈਂਟ ਜਿਹੜੇ ਆ, ਪ੍ਰਵੀਨ ਨੇ ਹੀ ਉਹਨੂੰ ਪ੍ਰੋਵਾਈਡ ਕੀਤੇ ਆ ਵੀ ਇਹ ਸ਼ਰੀਫ ਫੈਮਿਲੀ ਹੈ, ਸਿੱਧੀ ਫੈਮਿਲੀ ਹੈ, ਇਹਨੂੰ ਤੂੰ ਕਰਕੇ ਕਰ ਲੈ ਤੇ ਕਰ ਲਾ।
ਜੀ, ਤੇ ਜਿਹੜੀ ਇਹ ਸਾਰਾ ਮਾਮਲਾ ਹੋਇਆ, ਤੁਸੀਂ ਜਦੋਂ ਤੁਹਾਨੂੰ ਮੋਹਾਲੀ ਦੇ ਬਿਲਡਰ ਨੇ ਬੁਲਾਇਆ ਤੇ ਤੁਸੀਂ ਉਹਨੂੰ ਕਿਹਾ ਨਹੀਂ ਕਿ ਭਾਈ ਤੇ ਕੋਈ ਜੇ ਡਾਕੂਮੈਂਟ ਹੈ ਤੇ ਦਿਖਾ ਦੇ ਭਾਈ, ਤੇ ਕਿਹੜੇ ਤੂੰ ਖਰੀਦ ਲਿਆ ਉਸ 'ਚ?
ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੂੰ ਸੀਗਾ, ਤੂੰ 3 ਸਾਲ ਕਿੱਥੇ ਸੀ? ਢਾਈ ਪੌਣੇ 3 ਸਾਲ ਕਿੱਥੇ ਸੀਗਾ? ਸਰ, ਇਸ ਤੋਂ ਛੱਡੋ, ਜਿਹੜਾ ਬੰਦਾ, ਮੈਂ ਇਹ ਤਾਂ ਬੜੀ ਛੋਟੀ, ਜਿਹੜਾ ਬੰਦਾ ਰੱਥ ਯਾਤਰਾ 'ਚ ਇਦਾਂ ਦਾ ਕੰਮ ਕਰ ਰਿਹਾ, ਬਾਕੀ ਤਾਂ ਤੁਸੀਂ ਦੇਖ ਲਓ, ਬਾਕੀ ਸ਼ਹਿਰ 'ਚ ਪਤਾ ਕਰ ਲਓ ਕੀ ਕਰ ਰਿਹਾ।
ਤੁਸੀਂ ਰਥ ਯਾਤਰਾ ਦਾ ਬਾਰ-ਬਾਰ ਜ਼ਿਕਰ ਕਰ ਰਹੇ ਹੋ। ਰਥ ਯਾਤਰਾ 'ਚ ਤੁਸੀਂ ਜੇ ਸਪੋਜ਼ ਕਰੋ ਕੋਈ ਆਪਣੀ ਸ਼ਰਧਾ ਨਾਲ ਕੋਈ ਦਾਨ ਪੁੰਨ ਕੀਤਾ ਜਾਂ ਕੋਈ ਸਪੋਰਟ ਕੀਤੀ, ਤੇ ਉਹਦੇ ਵਿੱਚ ਰਥ ਯਾਤਰਾ ਦਾ ਉਹਦੇ ਨਾਲ ਕੀ ਲੈਣਾ ਦੇਣਾ, ਠੱਗੀ ਨਾਲ ਕੀ ਲੈਣਾ?
ਸਰ, ਤੁਹਾਨੂੰ ਬੰਦੇ ਦੀ ਆਈਡੀਓਲੋਜੀ ਪਤਾ ਲੱਗ ਜਾਂਦੀ ਹੈ। ਜਿਹੜਾ ਰੱਬ ਦੇ ਕੰਮ 'ਚ ਇੱਦਾਂ ਕਰ ਸਕਦਾ, ਉਹ ਸਾਡੇ ਵਰਗੇ ਬੰਦੇ ਨੂੰ ਕਿੱਥੇ ਬਖਸ਼ੂਗਾ?
ਸਰ, ਉਹ ਰੱਬ ਦੇ ਕੰਮ 'ਚ ਜੇ ਲੁਧਿਆਣੇ 'ਚ 10 ਰਥ ਯਾਤਰਾਵਾਂ ਨਿਕਲਦੀਆਂ, ਉਹ ਸਾਰੇ ਫੰਡ ਇਕੱਠੇ ਕਰਦੇ ਆ, ਤੁਸੀਂ ਸ਼ਾਇਦ ਹੋਰਾਂ 'ਚ ਵੀ ਦਿੰਦੇ ਹੋਵੋਗੇ।
ਸਰ, ਉਹ ਜਿਹੜੇ ਜਾਂਦੇ ਹੋ, ਉਹ ਤੁਸੀਂ ਇਹ ਚੈੱਕ ਕਰੋ ਨਾ, ਉਹ ਕਿੱਥੇ ਪਹੁੰਚੇ ਕਿ ਨਹੀਂ। ਉਹ ਤਾਂ ਸਰ ਰੱਬ ਦੇ ਕੰਮ 'ਚ ਵਰਤੇ ਆ ਨਾ।
ਉਹ ਤਾਂ ਸੁਸਾਇਟੀ ਨੇ ਅਕਾਊਂਟ ਲੈਣਾ।
ਹਾਂ, ਸੁਸਾਇਟੀ ਸੁਸਾਇਟੀ ਤੇ ਮੈਂ ਨਹੀਂ ਕਹਿੰਦਾ, ਸੁਸਾਇਟੀ ਚੈੱਕ ਕਰ ਲੈ ਸਰ।
ਸੁਸਾਇਟੀ ਕਹਿ ਰਹੀ ਹੈ।
ਸੁਸਾਇਟੀ ਨੂੰ ਕੋਈ ਚੈੱਕ ਕਰ ਲਵੇ ਨਾ।
ਜੀ, ਕਿੰਨੇ ਕੁ ਫੰਡ ਤੁਸੀਂ ਦਿੱਤੇ? 11 ਕੁ ਲੱਖ?
ਸਰ, ਸਾਡੇ 11 ਲੱਖ ਰੁਪਏ ਇਸ ਫੈਮਿਲੀ ਨੇ।
ਜੀ, ਤੇ ਹੋਰ ਵੀ
ਮੇਰੇ ਦੋਸਤਾਂ ਤੋਂ, ਫਰੈਂਡ ਸਰਕਲ ਤੋਂ, ਮਤਲਬ ਸਾਡੇ ਜਿਹੜੇ ਲਿੰਕਸ ਦੇ ਬੰਦੇ ਸੀ ਤਕਰੀਬਨ ਦੋ।
ਅਪਰੋਕਸੀਮੇਟਲੀ ਕਿੰਨਾ ਕੁ ਪੈਸਾ ਗਿਆ? ਅੱਛਾ ਜੀ, ਤੇ ਤੁਹਾਡੇ ਹਿਸਾਬ ਨਾਲ ਕਿ ਉਹ ਤੁਹਾਨੂੰ ਸ਼ੱਕ ਹੈ ਜਾਂ ਤੁਸੀਂ ਆਰੋਪ ਲਗਾ ਰਹੇ ਹੋ ਕਿ ਉਹ ਰਥ ਯਾਤਰਾ 'ਚ ਨਹੀਂ ਲੱਗਿਆ ਪੈਸਾ? ਸਿੱਧਾ ਖੁੱਲ੍ਹ ਕੇ।
ਬਿਲਕੁਲ ਸਰ, ਬਿਲਕੁਲ ਸਹੀ ਹੈ ਸਰ।
ਸਹੀ ਹੈ ਕਿ ਖੁੱਲ੍ਹ ਕੇ ਬੋਲੋ ਜੀ।
ਸਹੀ। ਬਿਲਕੁਲ ਸਹੀ ਗੱਲ ਹੈ ਸਰ, ਮੈਂ ਤੇ ਖੁੱਲ ਕੇ ਕਹਿ ਰਿਹਾ, ਮੈਂ ਆਪ ਕਹਿ ਰਿਹਾ ਵੀ ਜੇ ਸਾਡੀ ਫੈਮਿਲੀ ਆ
ਡਰੇ ਹੋਏ ਕਿਉਂ ਹੋ ਤੁਹਾਨੂੰ ਥ੍ਰੈਟਨਿੰਗ ਹੈਗੀ ਹੈ?
ਸਰ, ਮੈਨੂੰ ਥ੍ਰੈਟਨਿੰਗ ਹੈਗੀ ਹੈ, ਮਤਲਬ ਇੰਨੀ ਥ੍ਰੈਟਨਿੰਗ ਹੈ, ਮੈਂ ਕਈ ਦਿਨ ਸੋ ਨਹੀਂ ਪਾਇਆ ਤੇ I was not at my home, ਵੀ ਕਿਸੇ ਟਾਈਮ ਵੀ ਇਹ ਕੋਈ ਵੀ ਪ੍ਰੈਸ਼ਰ ਪਵਾ ਕੇ ਮੇਰੇ ਤੋਂ ਸਾਈਨ ਕਰਵਾ ਸਕਦੇ ਆ।
ਅੱਛਾ ਜੀ।
ਮੈਂ ਖੁੱਲ੍ਹ ਕੇ ਕਹਿੰਦਾ, ਤੀਜੀ ਵਾਰ ਤੁਹਾਡੇ ਕਹਿੰਦਾ ਵੀ ਅਗਰ ਜੇ ਮੈਂ ਜਾਂ ਮੇਰੀ ਫੈਮਿਲੀ ਨੂੰ ਜਾਂ ਸਾਡੀ ਕਿਸੇ ਨੂੰ ਕੋਈ ਜਾਨ ਮਾਲ ਦੀ ਹੁੰਦਾ, ਉਹਦੇ ਜ਼ਿੰਮੇਵਾਰ ਇਹ ਤੇ ਮੋਹਾਲੀ ਦਾ ਬਿਲਡਰ ਹੋਊਗਾ।
ਮੇਰੇ ਕੋਲੋਂ ਐਮ ਕੇ ਅਗਰਵਾਲ ਇਹ ਫਿਨਿਸ਼ਿੰਗ ਵਾਲੇ ਮਾਲ ਲੈ ਕੇ ਆਏ ਸੀਗੇ।
ਜੀ।
ਮੈਂ 8 ਲੱਖ ਰੁਪਏ ਦਾ ਇਹਨਾਂ ਕੋਲ ਲੈ ਲਿਆ। ਬਾਕੀ ਦੇ ਪੈਸਿਆਂ ਤੋਂ ਇਹਨਾਂ ਨੂੰ ਕੋਲੋਂ ਮੈਂ 1.75 ਲੱਖ ਦਾ ਮਾਲ ਚੱਕ ਕੇ ਲਿਆਂਦਾ ਮਜਬੂਰੀ ਨਾਲ। 1 ਲੱਖ ਰੁਪਏ ਹੋ ਲਿਆ। ਅੱਜ 1.5 ਸਾਲ ਹੋ ਗਿਆ, ਮੈਨੂੰ ਕੋਈ ਪੈਸਾ ਨਹੀਂ ਦੇ ਰਿਹਾ। ਜੇ ਮੈਂ ਕੋਈ ਗੱਲ ਕਰਦਾ, ਮੈਨੂੰ ਖਾਣ ਨੂੰ ਲੜਨ ਨੂੰ ਪੈਂਦੇ ਆ, ਜਾਂ ਲੈ ਲਾ ਜਿੱਥੋਂ ਲੈਣਾ ਲੈ ਲਾ, ਸਾਡੇ ਲਿੰਕ ਹੈਗੇ ਆ। ਮੈਂ ਤਾਂ ਇਹੀ ਚਾਹੁੰਦਾ ਵੀ ਮੈਨੂੰ ਮੇਰੇ ਪੈਸੇ ਦਵਾਏ ਜਾਣ। ਆਹ ਮੇਰੇ ਅਕਾਊਂਟ ਸਟੇਟਮੈਂਟ ਆ, ਬਿੱਲ ਇਹਨਾਂ ਕੋਲ ਕਿਤਾਬਾਂ 'ਚ ਜਮ੍ਹਾਂ, ਇਹਨਾਂ ਦੀ ਕਿਤਾਬਾਂ 'ਚ ਮੇਰੇ ਬਿੱਲ ਜਮ੍ਹਾਂ ਵਾ ਟੋਟਲ। ਮੈਨੂੰ ਇਹ ਕੋਈ ਰਿਸਪੌਂਸ ਨਹੀਂ ਦੇ ਰਿਹਾ, ਨਾ ਮੇਰੇ ਪੈਸੇ ਦੇ ਰਹੇ ਆ।
ਜੀ, ਇਹ ਐਮ ਕੇ ਅਗਰਵਾਲ ਵਾਲੇ ਸੇਮ ਪ੍ਰਵੀਨ ਜੀ ਹੈ?
ਪ੍ਰਵੀਨ ਜੀ ਦਾ ਬ੍ਰਦਰ ਅਨਿਲ ਆ।
ਅਨਿਲ ਅਗਰਵਾਲ।
ਮੈਂ ਤਾਂ ਇਹਨਾਂ ਦੇ ਭੁਲੇਖੇ ਇੱਕੋ ਹੀ ਜਾਣਦਾ, ਮੇਰਾ ਇੱਕੋ ਹੀ ਇਹਨਾਂ ਨੂੰ ਸਮਝ। ਹੈ ਤਾਂ ਇਕੱਠੇ ਹੀ।
ਅੱਛਾ, ਤੇ ਤੁਸੀਂ ਵੀ ਪੁਰਾਣਾ ਜਾਣਦੇ ਹੋ ਇਹਨਾਂ ਨੂੰ?
ਨਾ, ਮੈਂ ਪੁਰਾਣਾ ਜਾਣਦਾ, ਮੇਰੇ ਕੋਲ ਮਾਲ ਲੈਣਾ ਹੈ, ਮੈਂ ਮਾਲ ਦੇਤਾ। ਇਹਨਾਂ ਦਾ ਨਾਮ ਸੀ ਸ਼ਹਿਰ 'ਚ, ਪਰ ਮੈਨੂੰ ਨਹੀਂ ਪਤਾ ਵੀ ਇਸ ਟਾਈਪ ਦੇ ਬੰਦੇ ਆ।
ਨਹੀਂ, ਕਦੋਂ ਦਿੱਤਾ ਸੀ ਮਾਲ?
ਅੱਜ 1.5 ਸਾਲ ਪਹਿਲਾਂ ਜੀ।
ਤੇ ਕਿੱਥੇ ਭੇਜਿਆ ਸੀ ਮਾਲ ਇਹ?
ਇੱਕੋ ਸਾਡੇ ਕੋਲ।
ਤੇ ਜਿਹੜਾ ਮਾਲ ਤੁਸੀਂ ਕਹਿ ਰਹੇ ਹੋ ਚੱਕਣਾ ਪਿਆ, ਉਹ ਵੀ ਉੱਥੋਂ ਹੀ ਚੱਕਣਾ ਪਿਆ?
ਉੱਥੇ ਮਾਲ ਚੱਕ ਕੇ ਲਿਆਂਦਾ ਮਜਬੂਰੀ ਨਾਲ, ਜਦ ਪੈਸਾ ਨਹੀਂ ਦਿੱਤਾ ਇਹਨਾਂ ਨੇ।
ਅੱਛਾ, ਪੈਸਾ ਨਹੀਂ ਦਿੱਤਾ।
ਹਾਂ, ਆ ਨਹੀਂ, 8 ਲੱਖ ਆ ਗਿਆ, 2 ਲੱਖ ਦਾ ਮਾਲ ਚੁੱਕ ਲਿਆਂਦਾ, ਲੱਖ ਰੁਪਏ ਹੋਰ ਲੈਣਾ ਹਾਲੇ ਸੀ।
ਤੇ ਤੁਸੀਂ ਜੀ, ਤੇ ਜਿਹੜਾ ਤੁਸੀਂ ਇਹਦੇ ਲਈ ਕੋਈ ਆਫੀਸ਼ੀਅਲੀ ਉਹਨਾਂ ਨੂੰ ਰਿਟਨ 'ਚ ਭੇਜਿਆ ਕਿ ਭਾਈ ਮੇਰਾ?
ਮੈਂ ਤਾਂ ਡੇਲੀ ਫੋਨ ਕਰਦਾ ਜੀ, ਮੇਰਾ ਅੱਜ ਵੀ ਤਿੰਨ ਫੋਨ ਕੀਤੇ ਆ, ਮੇਰਾ ਫੋਨ ਚੁੱਕਦੇ ਨਹੀਂ, ਪਿੱਕੇ ਨਹੀਂ ਕਰਦੇ।
ਅੱਛਾ ਜੀ, ਪਿਕ ਹੀ ਨਹੀਂ ਕਰਦੇ?
ਨਾ, ਮੈਂ ਬਹੁਤ ਫੋਨ ਕਰ ਚੁੱਕਾ ਇਹਨਾਂ ਨੂੰ, ਘੱਟੋ ਘੱਟ 1000 ਫੋਨ ਕਰ ਚੁੱਕਾ।
ਅੱਛਾ, ਤੇ ਤੁਹਾਡੇ ਕੋਈ ਪੈਸੇ ਦੀ ਕੋਈ ਗੱਲਬਾਤ?
ਨਾ, ਕੋਈ ਰਿਸਪੌਂਸ ਨਹੀਂ ਦਿੰਦੇ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੈਨੂੰ ਮੇਰੇ ਪੈਸੇ ਦੇ ਦੇਣ ਤੁਹਾਡੇ ਭਰਾਵਾਂ ਦਾ ਮਿਹਰਬਾਨੀ।
ਜੀ, ਅੱਜ ਕੱਲ੍ਹ ਤਾਂ ਜਿਵੇਂ ਸਰਕਾਰ ਨੇ ਐਮਐਸਐਮਈ ਲਈ ਬੜਾ ਵਧੀਆ ਕਰਤਾ ਹੈ ਕਿ ਤੁਸੀਂ ਜੇ 45 ਦਿਨ ਤੋਂ ਜ਼ਿਆਦਾ ਜਾਂ 90 ਦਿਨ ਤੋਂ ਬਾਅਦ ਜੇ ਪੇਮੈਂਟ ਨਹੀਂ ਦਿੰਦੇ ਤਾਂ ਤੁਸੀਂ ਉਹਦੇ 'ਤੇ ਪਾ ਦਿਓ ਤੇ ਵੈਸੇ ਹੀ ਤੁਹਾਡੇ ਪੈਸੇ ਦੇਣੇ ਪੈ ਜਾਂਦੇ ਆ, ਤੇ ਤੁਸੀਂ ਨਹੀਂ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਕੋਈ ਕੋਸ਼ਿਸ਼ ਨਹੀਂ ਕੀਤੀ ਇਸ ਬਾਰੇ।
ਜੀ, ਤੇ ਉਸ 'ਤੇ ਤਾਂ ਫਿਰ
ਸ਼ਹਿਰਦਾਰੀ ਆ, ਉਹਦੇ ਨਾਲ ਰਿਲੇਸ਼ਨ ਨਾ ਵਿਗੜਨ, ਇਹ ਮਜਬੂਰੀ ਨਾਲ ਅੱਜ ਮੈਂ ਕੀਤਾ ਵਾ।
ਤੇ ਆ ਹੁਣ ਸਰ ਮੀਡੀਆ 'ਚ ਹੁਣ ਤੁਸੀਂ ਏਡੀ ਵੱਡੀ ਗੱਲ ਦੇ ਰਹੇ ਹੋ ਕਿ ਇਹ ਵੀ ਤਾਂ ਸ਼ਹਿਰਦਾਰੀ ਹੋਈ ਹੈ।
ਅੱਜ ਮੈਨੂੰ ਤਾਂ ਤੁਹਾਡੇ ਭਰਾਵਾਂ ਦੇ ਹੌਸਲੇ ਨਾਲ ਸਹਿਯੋਗ ਕਰਕੇ ਮੈਂ ਮਾੜੇ ਸਟੈਪ ਲਿਆ, ਨਹੀਂ ਤਾਂ ਮੈਂ ਵੀ ਨਹੀਂ ਕਰਦਾ।
ਤੇ ਨਿੱਪੀ ਜੀ ਨੂੰ ਤੁਸੀਂ ਕਦੋਂ ਤੋਂ ਜਾਣਦੇ ਹੋ?
ਨਿੱਪੀ ਨੂੰ ਇਹ ਸਾਡੇ ਉੱਥੇ ਰਹਿੰਦੇ ਆ, ਕਿਚਲੂ ਨਗਰ ਰਹਿੰਦੇ ਆ, ਪੁਰਾਣੇ ਜਾਣੇ ਜਦੋਂ ਮੈਂ ਫਗਵਾੜਾ।
ਅੱਛਾ, ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਇਹਨਾਂ ਦੇ ਨਾਲ ਬੈਠੇ ਹੋ, ਇਹ ਕਿੱਦਾਂ ਸਬਬ ਹੈਗਾ ਜਾਂ ਇਕੱਠੇ?
ਸਵਾਬਾ ਜੀ, ਮੈਂ ਤਾਂ ਤੁਹਾਨੂੰ ਕਿਹਾ, ਮੈਨੂੰ ਤੁਹਾਡੇ ਭਰਾਵਾਂ ਨੇ ਦੱਸਿਆ ਵੀ ਕਾਨਫਰੰਸ ਆ, ਮੈਂ ਵੀ ਆ ਗਿਆ ਜੀ।
ਜੀ ਜੀ।
ਮੈਂ ਆਪਣੇ ਪੈਸੇ ਲੈਣ ਲਈ ਆਇਆ, ਮੈਂ ਇਹਨਾਂ ਕਰਕੇ ਤਾਂ ਨਹੀਂ ਆਇਆ।
ਅੱਛਾ, ਇਹਨਾਂ ਨਾਲ ਪਹਿਲਾਂ ਪਲੈਨਿੰਗ ਨਹੀਂ ਸੀਗੀ ਕਿ ਇਕੱਠੇ?
ਪਹਿਲਾਂ ਨਾ ਕੋਈ ਪਲਾਨਿੰਗ ਨਹੀਂ, ਕੋਈ ਗੱਲਬਾਤ ਨਹੀਂ, ਨਾ ਮੈਨੂੰ ਪਤਾ ਸੀ ਇਹ ਮਿਲੂਗੇ ਮੈਨੂੰ।
ਮੇਰਾ ਨਾਮ ਆਗਿਆਪਾਲ ਸਿੰਘ ਹੈ ਔਰ ਮੈਂ 3 ਕੁ ਸਾਲ ਪਹਿਲਾਂ ਪ੍ਰਵੀਨ ਕੁਮਾਰ ਐਮਕੇ ਔਰ ਇਹਨਾਂ ਦੇ ਫੈਮਿਲੀ ਤੋਂ ਮੈਂ ਇੱਕ ਕਾਲੋਨੀ ਖਰੀਦੀ ਸੀ, ਸ੍ਰਿਸ਼ਟੀ ਨਿਵਾਸ ਬੀਰਮੀ।
ਜਿਹਦੇ ਵਿੱਚ ਇਹਨਾਂ ਨੇ 7 ਪਲਾਟ ਪਹਿਲਾਂ ਵੇਚੇ ਹੋਏ ਸੀ ਔਰ ਜਿਹੜੇ ਬਾਕੀ ਪਲਾਟ ਸੀਗੇ, ਕਰੀਬ ਕਰੀਬ 20 ਪਲਾਟ ਬਾਕੀ ਸੀਗੇ, ਉਹ ਮੈਂ ਇਹਨਾਂ ਤੋਂ ਪਰਚੇਜ਼ ਕਰ ਰਹੇ ਸੀਗੇ। ਔਰ ਬਕਾਇਦਾ ਜਦੋਂ ਇਹਨਾਂ ਨੇ ਉਹ ਨਕਸ਼ਾ ਮੈਨੂੰ ਦਿੱਤਾ, ਉਹਦੇ ਵਿੱਚ 7 ਪਲਾਟਸ ਉਹਨਾਂ ਨੇ ਜਿਹੜੇ ਆਲਰੇਡੀ ਵੇਚੇ ਹੋਏ ਸੀ, ਉਹਦੇ 'ਤੇ ਕ੍ਰਾਸ ਮਾਰ ਕੇ ਮੈਨੂੰ ਉਹ ਨਕਸ਼ਾ ਦਿੱਤਾ ਗਿਆ ਸੀ। ਔਰ ਮੈਂ ਉਹਨਾਂ ਸੱਤਾਂ ਪਲਾਟਾਂ ਦਾ, ਕਿਉਂਕਿ ਇਹਨਾਂ ਨੇ ਆਲਰੇਡੀ ਪਹਿਲਾਂ ਹੀ ਕੋਈ 10 ਸਾਲ ਪਹਿਲਾਂ ਵੇਚਿਆ ਸੀ, ਕੋਈ 12 ਸਾਲ ਪਹਿਲਾਂ ਵੇਚਿਆ ਸੀ, ਤਾਂ ਉਹਦੇ ਬਾਰੇ ਹੁਣ ਪਿਛਲੇ ਸਾਲ ਡਰੇਨ ਡਿਪਾਰਟਮੈਂਟ ਨੇ ਦੋ ਪਲਾਟਾਂ ਦੇ ਵਿੱਚੋਂ ਡਰੇਨ ਕੱਢ ਦਿੱਤਾ ਔਰ ਉਹ ਦੋਨੋਂ ਪਲਾਟ ਹੀ ਜਿਹੜੇ ਇਹਨਾਂ ਨੇ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਵੇਚੇ ਹੋਏ ਸੀ, ਉਹਦੇ ਚੋਂ ਇੱਕ ਪਲਾਟ ਇਹ ਦਰਪਨ ਦਾਦੂ ਜੀ ਉਹਨਾਂ ਦਾ ਹੈਗਾ। ਔਰ ਇਹਨਾਂ ਨੂੰ ਇਸ ਬਾਰੇ ਕੋਈ ਗਿਆਨ ਨਹੀਂ ਸੀ। ਜਦੋਂ ਇਹਨਾਂ ਨੂੰ ਕਬਜ਼ਾ ਦਿੱਤਾ ਗਿਆ, ਇਹਨਾਂ ਨੂੰ ਉੱਥੇ ਡਰੇਨ ਦੇ ਉੱਤੇ ਕਬਜ਼ਾ ਦੇ ਦਿੱਤਾ ਗਿਆ, ਜਿਹੜਾ ਕਿ ਗੈਰ ਕਾਨੂੰਨੀ ਹੈ।
बैंक से लोन भी ले रखा
ਹਾਂ, ਇਹਨਾਂ ਨੇ ਉਸ ਤੋਂ ਬਾਅਦ ਬੈਂਕ ਤੋਂ ਲੋਨ ਵੀ ਲਿਆ ਤੇ ਆਲ ਸੈਡ ਐਂਡ ਡਨ, ਮੇਰਾ ਉਹਨਾਂ ਸੱਤਾਂ ਪਲਾਟਾਂ ਨਾਲ ਕੋਈ ਰੋਲ, ਮੇਰਾ ਕੋਈ ਲਿੰਕ ਨਹੀਂ ਹੈ। ਔਰ ਜੋ ਡਰੇਨ ਇਹਨਾਂ ਦੇ ਪਲਾਟਸ ਦੇ ਵਿੱਚੋਂ ਨਿਕਲਿਆ ਹੈਗਾ, ਉਹਦੀ ਜ਼ਿੰਮੇਵਾਰ ਜਿਹੜੀ ਹੈ ਉਹ ਪ੍ਰਵੀਨ ਕੁਮਾਰ ਅਗਰਵਾਲ ਹੈ। ਔਰ ਉਹਦੇ ਵਿੱਚ ਉਹਨੇ ਗੈਰ ਕਾਨੂੰਨੀ ਢੰਗ ਨਾਲ ਸਰਕਾਰੀ ਜ਼ਮੀਨ ਦੇ ਉੱਤੇ ਇਹਨਾਂ ਨੂੰ ਕਬਜ਼ਾ ਦਿੱਤਾ ਔਰ ਇਸ ਗੱਲ ਦੇ ਖਿਲਾਫ ਅਸੀਂ ਅੱਜ ਇਹ ਸਾਰੇ ਇਕੱਠੇ ਹੋਏ ਹਾਂ।
ਕਲੋਨੀ ਹੈ ਕਿੱਥੇ ਜੀ?
ਇਹ ਬੀਰਮੀ 'ਚ ਹੈ ਜੀ। ਬੀਰਮੀ ਸ੍ਰਿਸ਼ਟੀ ਨਿਵਾਸ ਇਸ ਕਲੋਨੀ ਦਾ ਨਾਂ ਹੈ। ਔਰ ਇਹਨਾਂ ਨੇ ਹੀ ਕਲੋਨੀ ਇਹ ਸਾਰੀ ਬਣਾ ਕੇ, ਡਿਵੈਲਪ ਕਰਕੇ, ਇਵਨ ਇਹਨਾਂ ਨੇ ਪੁੱਡਾ ਦਾ ਲਾਇਸੈਂਸ ਲੈਣ ਦੀ ਵੀ ਕੋਸ਼ਿਸ਼ ਕੀਤੀ ਸੀ। ਉੱਥੇ ਵੀ ਨਕਸ਼ੇ ਲੱਗੇ ਹੋਏ ਸਾਰੇ। ਉੱਥੇ ਵੀ ਜਿਹੜਾ ਇਹਨਾਂ ਦਾ ਜਿਹੜਾ ਪਲਾਟ ਹੈਗਾ, ਉਹਦੇ ਵਿੱਚੋਂ ਡਰੇਨ ਸ਼ੋਅ ਕੀਤੀ ਹੋਈ ਹੈ। ਸੋ ਉਹਨਾਂ ਨੇ ਇੰਟੈਂਸ਼ਨਲੀ ਇਹਨਾਂ ਨੂੰ ਡਰੇਨ ਵਾਲੀ ਜਗ੍ਹਾ ਦੇ ਉੱਤੇ ਕਬਜ਼ਾ ਦਿੱਤਾ ਔਰ ਉਹਨਾਂ ਨੇ ਇਹ ਗੈਰ ਕਾਨੂੰਨੀ
ਅੱਜ ਉਹ ਕਲੋਨੀ ਦੇ ਮਾਲਕ ਤੁਸੀਂ ਹੋ?
ਦੇਖੋ, ਕਾਲੋਨੀ ਦੇ ਜਿਹੜੇ ਉਹ ਪਲਾਟ 20 ਪਲਾਟ ਹੈਗੇ ਆ, ਉਹਦਾ ਮਾਲਕ ਮੈਂ ਹਾਂ ਜਾਂ ਮੇਰੇ ਰਿਸ਼ਤੇਦਾਰ ਹੈਗੇ ਆ। ਲੇਕਿਨ ਜਿਹੜੇ 7 ਪਲਾਟ ਇਹ ਪਹਿਲਾਂ ਵੇਚ ਚੁੱਕਿਆ ਸੀਗਾ, ਜਿਹੜੇ ਕਿ ਅੱਜ ਤੋਂ 10-12 ਸਾਲ ਪਹਿਲਾਂ ਵੇਚ ਚੁੱਕਿਆ ਸੀ।
ਕਿੰਨੇ ਏਕੜ 'ਚ ਹੈਗੀ ਹੈ ਕਲੋਨੀ?
ਇਹ ਕਰੀਬ ਕਰੀਬ 8, 8.5 ਏਕੜ ਦੇ ਵਿੱਚ ਹੈ ਜੀ।
ਤੇ ਬਾਕੀ ਤੁਸੀਂ ਪਲਾਟ ਵੇਚੇ ਜਾਂ ਤੁਹਾਡੇ ਕੋਲ ਹੀ ਪਏ?
ਨਹੀਂ, ਉਹ ਮੇਰੇ ਕੋਲ ਹੀ ਨੇ ਜੀ।
ਅੱਛਾ, ਤੁਸੀਂ ਹਜੇ ਉੱਦਾਂ ਹੀ
ਹਾਂਜੀ, ਅਸੀਂ ਉਹਨਾਂ ਨੂੰ ਥੋੜਾ ਡਿਵੈਲਪ ਕੀਤਾ ਹੈਗਾ ਸਾਰਾ, ਉਹਨੂੰ ਅਸੀਂ ਆਪਣਾ ਪੂਰੀ ਡਿਵੈਲਪਮੈਂਟ ਕੀਤੀ ਹੈ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਦੇਖੋ ਜੀ ਇਹਨਾਂ ਦੇ ਨਾਲ ਹੈ। ਇਹ ਜਿਹੜੇ ਮਿਸਟਰ ਦਰਪਨ ਦਾਦੂ ਹੈਗੇ ਆ ਜਾਂ ਇੱਕ ਹੋਰ ਹੈਗੇ, ਉਹਨਾਂ ਦਾ ਸਾਨੂੰ ਪਤਾ ਵੀ ਨਹੀਂ ਕੌਣ ਨੇ। ਉਹਨਾਂ ਦੇ ਜੇ ਪਲਾਟਸ ਦੇ ਵਿੱਚੋਂ ਡਰੇਨ ਨਿਕਲਦੀ ਹੈ ਔਰ ਉਹਦੀ ਜ਼ਿੰਮੇਵਾਰੀ ਪ੍ਰਵੀਨ ਕੁਮਾਰ ਦੀ ਬਣਦੀ ਹੈਗੀ ਹੈ ਔਰ ਉਹ ਇਹਨਾਂ ਨੂੰ ਕੰਪਨਸੇਟ ਕਰੇ ਜਿਸ ਤਰ੍ਹਾਂ ਵੀ ਹੈਗਾ।
ਤੇ ਅੱਜ ਇਹ ਨਿੱਪੀ ਉਹਨਾਂ ਨਾਲ ਤੁਸੀਂ ਆਏ ਹੋ, ਇਹਨਾਂ ਨਾਲ, ਅਮਿਤ ਭੱਲਾ ਉਹਨਾਂ ਨਾਲ, ਇਹਨਾਂ ਨੂੰ ਵੀ ਪੁਰਾਣੇ ਜਾਣਦੇ ਹੋ ਤੁਸੀਂ?
ਨਹੀਂ, ਮੈਂ ਇਹਨਾਂ ਨੂੰ ਨਹੀਂ ਜ਼ਿਆਦਾ ਜਾਣਦਾ। ਸ਼ਹਿਰ ਦੇ ਵਿੱਚ ਨਾਮ ਤਾਂ ਇੱਕ ਦੂਜੇ ਦੇ ਸੁਣੇ ਹੀ ਹੁੰਦੇ ਆ, ਪਰ ਤਾਂ ਬਾਕੀ ਜਿਹੜਾ ਹੈਗਾ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਦਰਪਨ ਦਾਦੂ ਉਹਨਾਂ ਦੇ ਕੇਸ ਦੇ ਵਿੱਚ, ਮੈਂ ਬਾਕੀ ਕੇਸਾਂ ਬਾਰੇ ਮੈਨੂੰ ਕੁਝ ਨਹੀਂ ਪਤਾ ਹੈਗਾ।
ਦਰਪਨ ਦਾਦੂ ਨਾਲ ਦਾ ਜਿਹੜਾ ਕੇਸ ਹੈਗਾ, ਉਹਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਇਹਨਾਂ ਨੂੰ ਇਹ ਪਲਾਟ ਜਿਹੜਾ ਹੈ ਪ੍ਰਵੀਨ ਕੁਮਾਰ ਨੇ ਵੇਚਿਆ ਔਰ ਇੰਟੈਂਸ਼ਨਲ ਫਰਾਡ ਹੈ, ਕਿਉਂਕਿ ਇਹਨੂੰ ਪ੍ਰਵੀਨ ਕੁਮਾਰ ਨੂੰ ਪਤਾ ਸੀ ਕਿ ਇਹਨਾਂ ਦੇ ਪਲਾਟ ਦੇ ਵਿੱਚੋਂ ਸਰਕਾਰੀ ਖਾਲਾ ਨਿਕਲਦਾ। ਔਰ ਉਹ ਜਦੋਂ ਹੁਣ ਡਰੇਨ ਡਿਪਾਰਟਮੈਂਟ ਨੇ ਹੁਣ ਜਦੋਂ ਪਿਛਲੇ ਸਾਲ ਉਹਦੇ ਵਿੱਚੋਂ ਡਰੇਨ ਕੱਢੀ ਹੈ, ਤਾਂ ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਸਾਡੇ ਪਲਾਟ ਦੇ ਵਿੱਚੋਂ ਡਰੇਨ ਨਿਕਲਦੀ ਹੈ। ਔਰ ਉਸ ਦੀ ਮੈਂ ਇਹ ਗੱਲ ਦੀ ਮੈਂ ਕਨਫਰਮੇਸ਼ਨ ਕਰਦਾ ਕਿ ਇਹਨਾਂ ਨੇ, ਪ੍ਰਵੀਨ ਕੁਮਾਰ ਨੇ 2013 ਦੇ ਵਿੱਚ ਇਹ ਨਕਸ਼ੇ ਬਣਾ ਕੇ ਗਲਾਡਾ ਦੇ ਵਿੱਚ ਅਪਰੂਵਲ ਵਾਸਤੇ ਪਾਏ ਸੀ ਔਰ ਉੱਥੇ ਇਹਨਾਂ ਦੇ ਪਲਾਟ ਦੇ ਵਿੱਚ ਡਰੇਨ ਸ਼ੋਅ ਕੀਤੀ ਹੋਈ।
ਠੀਕ ਹੈ।
ਸੋ ਇਸ ਤੋਂ ਕਲੀਅਰ ਹੁੰਦਾ ਹੈਗਾ ਕਿ ਇਹਨਾਂ ਨੂੰ ਇਸ ਗੱਲ ਦਾ ਪਤਾ ਸੀ।
ਤੇ ਇਹ ਕਲੋਨੀ
ਉਸ ਮੈਪ ਦੀ ਕਾਪੀ ਵੀ ਸਾਡੇ ਕੋਲ ਹੈ। ਉਸ ਮੈਪ ਦੀ copy which was submitted in GLADA that time, that copy is with us.
ਤੇ ਇਹ ਜਿਹੜੀ ਕਲੋਨੀ ਸੀ, ਇਹ ਪ੍ਰਵੀਨ ਅਗਰਵਾਲ ਦੀ ਸੀ, ਐਮਕੇ ਵਾਲੇ?
ਹਾਂਜੀ, ਪ੍ਰਵੀਨ ਅਗਰਵਾਲ ਦੀ ਸੀ। ਇਹਦੇ ਬੇਟੇ ਦੇ ਨਾਂ ਦੇ ਉੱਤੇ ਇਹਨਾਂ ਨੇ ਲਾਇਸੈਂਸ ਅਪਲਾਈ ਕੀਤਾ ਸੀ, ਜਿਹੜਾ ਕਿ ਕਿਸੇ ਕਾਰਨਾਂ ਕਰਕੇ ਇਹਨਾਂ ਨੂੰ ਲਾਇਸੈਂਸ ਨਹੀਂ ਮਿਲਿਆ। But it is on records ਕਿ ਜਿਹੜਾ ਇਹ ਡਰੇਨ, ਜਿਹੜਾ ਪਲਾਟ ਜਿਹੜਾ ਹੈਗਾ ਇਹਨਾਂ ਦਾ ਦਰਪਨ ਦਾਦੂ ਦਾ, ਉਹਦੇ ਵਿੱਚੋਂ ਡਰੇਨ ਨਿਕਲਦੀ ਹੈ ਔਰ ਉਹ ਪਲਾਟ ਜਿਹੜਾ ਆਲਰੇਡੀ ਇਹਨਾਂ ਨੇ 10 ਸਾਲ ਪਹਿਲਾਂ, 11 ਸਾਲ ਪਹਿਲਾਂ ਵੇਚਿਆ ਹੋਇਆ।
ਅੱਜ ਤੁਹਾਨੂੰ ਇਸ ਲਈ ਅਸੀਂ ਮਿਲ ਰਹੇ ਹਾਂ ਕਿ ਸਾਡੇ ਨਾਲ ਇੰਟੈਂਸ਼ਨਲ ਫਰਾਡ ਹੋਇਆ। ਇਹ ਜਿਹੜਾ ਪਲਾਟ ਦੇ ਬਾਰੇ ਗੱਲ ਆਗਿਆਪਾਲ ਜੀ ਨੇ ਦੱਸੀ ਹੈ, वो मेरा 25 साल, 30 साल पुराना दोस्त है दर्पण दादू, उसकी कंपनी के नाम पे है। मैं और दर्पण इकट्ठे प्रॉपर्टी का काम करते हैं, तो there are so many properties, कोई दर्पण के नाम पे होती है या उसकी कंपनी के नाम पे होती है। इसमें हमें 8-10 महीने पे ये पता लगा कि हमारे 1641 गज के प्लॉट में से ये खाला निकल गया, गवर्नमेंट ने निकाल दिया और हमारे को इसके लिए प्री नोटिस आया। तो जब हमने इसके ऊपर हमने वर्किंग करी, पूरा चेक करा, तो हमने देखा कि जो कॉलोनाइज़र ने मैप ग्लाडा में सबमिट कर रखा है, उसमें उसने भी उस ग्लाडा को ये खाला ही दिखा रखा है। तो उसने सोच समझ के हमें फ्रॉड से वो जगह, सरकारी जगह का कब्जा दे दिया। हमारी रजिस्ट्री 2008 की हो रखी है, इंतकाल चल रखे हैं, हमारे पोजेशन थे, उल्टा हमें अपनी बाउंड्री वॉल का नुकसान हो गया। आज 1641 गज की बाउंड्री वॉल करने में कितने पैसे लगते हैं, आप समझ ही सकते हैं। वो सारी बाउंड्री वॉल हमारी टूट गई है। Right now colony is with Agyapal जी। हमने आज्ञापाल जी से रिक्वेस्ट करी, इन्होंने हमारा कंसेंसस बनाने की बड़ी कोशिश करी और इन्होंने बहुत हमारा साथ दे रहे हैं पिछले 10 महीने से, पर वो बंदा कहीं हाथ नहीं पकड़ा रहा।
बंदा?
प्रवीण अग्रवाल। उसने दर्पण को फ़ोन पे ये बोला, तुझसे जो होता वो कर ले।
अच्छा, तो
उसने दर्पण को फ़ोन पे ये बोला और मैं और दर्पण उस टाइम इकट्ठे थे। उसने दर्पण को फ़ोन पे बोला, तुमसे जो बन पड़ता है कर लो, मैंने कुछ नहीं करना, जो करना आज्ञापाल जी ने करना है। आज्ञापाल जी कहते कि मेरा क्या रोल है, तुमने प्लॉट किससे खरीदा था, तुम्हें पोजेशन किसने दिया, मैंने तो कॉलोनी 3 साल पहले ली है।
ठीक है जी।
बस हमारे को ना आज सिर्फ पेपर ही है।
तो आप आप जैसे प्रवीण जी से मिले?
संदीप जी, हमारे पास और कुछ नहीं है। प्रवीण जी से मिले, बिल्कुल मिले जी।
तो जब मिले तो उनका
उन्होंने हमें राय दी, हम कोर्ट में केस कर दो आप, कॉलोनी पूरी पे स्टे ले लो। वो हम we are in the process of getting stay also.
नहीं, पर वो केस किस लिए जब
कहते जी, जो करंट कॉलोनाइजर है वो आपको प्रॉपर्टी देगा, पर हम इनसे क्यों लें जब हमने इनसे खरीदी नहीं?
जी।
आज्ञापाल जी हमें क्यों दे? ऐसा हो सकता है, आज्ञापाल जी ने कहा कि ये यार अगर सपोज तुम्हें 1641 गज की बजाय 1500 गज देता है, मैं 141 गज एज ए कॉलोनाइजर आपको कंपनसेट कर दूंगा। मैं तो यही कर सकता हूँ ना, कोई 5-10% की कमी है तो वो कंपनसेट करने को तैयार है। फिर हम ऐसा नहीं है, हम पूरे जिस बंदे जो ब्रोकर था, क्या नाम था जी, दत्ता?
ਤੇਜਪਾਲ ਚੱਢਾ।
तेजपाल चड्डा ब्रोकर, जिसने आज्ञापाल जी को ये ज़मीन लेके दी थी, आयुष भल्ला जी, आज्ञापाल जी, मैं, दर्पण, प्रवीण अंकल, प्रवीण अग्रवाल जी के ब्रदर बल्ली जी, सारे बैठे, तब भी ये किसी को ਸਨੀ ਭੱਲਾ, ਸਨੀ ਭੱਲੇ ਨੂੰ ਵੀ ਉੱਥੇ ਬੁਲਾਇਆ ਕਿ ਤੂੰ खास दोस्त भाई है जैसे आप।
ਤੁਹਾਡਾ ਖਾਸ ਦੋਸਤ ਹੈ? हाँ, वही तो फिर वो भी नहीं करवा पाए?
कोई कुछ नहीं करवा नहीं जी, कुछ नहीं कोई करवा पाया।
काफी चलती है।
कुछ नहीं करवा।
तो अब क्या मांग क्या?
हम क्या कह रहे हैं, हमें तो हमारी जगह दे दो, जमीन का तो कॉलोनी में जगह दे दो 1641 गज, रजिस्ट्री का तबादला करा दो।
कितने में खरीदी थी जमीन टेंटेटिव?
टेंटेटिवली आज का प्राइस बताएंगे, आज 10,000 रुपया रेट है भाई।
अच्छा।
मिनिमम।
कितने का प्लॉट है टेंटेटिव?
तो एक अगर 1641 गज का है तो अप्रॉक्सीमेटली 1.62 का हो गया।